ਹਾਂਜੀ, ਅੱਜ ਦੀ ਜਾਣਕਾਰੀ ਦੀ ਵੀਡੀਓ ਮੈਂ ਉਹਨਾਂ ਲੋਕਾਂ ਲਈ ਬਣਾ ਰਹੀ ਹਾਂ ਜਿਹੜੇ ਕਿਸੇ ਟਾਈਮ ਤੇ ਆਪਣਾ ਘਰ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵਗੈਰਾ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਲੈਣਾ ਚਾਹੁੰਦੇ ਆ ਨਾ। ਤਾਂ ਇੱਥੇ ਨਾ ਇੱਕ ਤਾਂ ਮਕਾਨ ਦੀ ਅਸੀਂ ਜਦੋਂ ਮੌਰਗੇਜ ਕਰਾਉਂਦੇ ਆ, ਘਰ ਤੇ ਕਰਜ਼ਾ ਲੈਂਦੇ ਘਰ ਲੈਣ ਵਾਸਤੇ, ਉਹਦੀ ਤਾਂ ਆਪਣੀ ਕਿਸ਼ਤ ਹੁੰਦੀ ਹੈ ਨਾ। ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਮਹਿੰਗੇ ਹੋਏ ਆ ਮਕਾਨ। ਤਾਂ ਉਹਦੇ ਬੇਸ ਤੇ ਤੁਸੀਂ ਫਿਰ ਘਰ ਦੀ ਸਾਨੂੰ ਪ੍ਰਾਪਰਟੀ ਟੈਕਸ ਦੇਣਾ ਹੁੰਦਾ ਆ, ਜਿਹੜਾ ਘਰ ਦੀ ਉਹਦੇ ਕੀਮਤ ਦੇ ਹਿਸਾਬ ਦੇ ਨਾਲ ਹੁੰਦਾ ਆ ਨਾ। ਫਿਰ ਦੂਸਰੇ ਨੰਬਰ ਤੇ ਸਾਨੂੰ ਘਰ ਦੀ ਇੰਸ਼ੋਰੈਂਸ ਲੈਣੀ ਜ਼ਰੂਰੀ ਹੁੰਦੀ ਆ। ਫਿਰ ਘਰਾਂ ਨੂੰ ਕੈਨੇਡਾ ਦੇ ਵਿੱਚ ਗਰਮ ਰੱਖਣ ਦੇ ਵਾਸਤੇ ਗੈਸ ਦਾ ਬਿੱਲ, ਗੈਸ ਜ਼ਰੂਰੀ, ਨੈਚੁਰਲ ਗੈਸ ਦਾ ਕਨੈਕਸ਼ਨ ਜ਼ਰੂਰੀ ਆ, ਜਿਹੜਾ ਕਿ ਸਰਦੀਆਂ ਦੇ ਵਿੱਚ ਉਹਦਾ ਬਿੱਲ ਥੋੜ੍ਹਾ ਜ਼ਿਆਦਾ ਹੁੰਦਾ ਆ, ਗਰਮੀਆਂ 'ਚ ਘੱਟ ਹੁੰਦਾ। ਫਿਰ ਜਿਹੜਾ ਸਾਡੇ ਇੱਥੇ ਪਾਣੀ ਆਉਂਦਾ ਆ, ਬਹੁਤ ਸੋਹਣਾ। ਮੇਰੇ ਕਜ਼ਨ ਇੰਡੀਆ ਤੋਂ ਆਏ ਸੀ ਤਾਂ ਕਹਿੰਦੇ ਤੁਹਾਡੇ ਪ੍ਰੈਸ਼ਰ ਪਾਣੀ ਦਾ ਟੂਟੀਆਂ ਵਿੱਚ ਹਮੇਸ਼ਾ ਹੀ ਇੰਨਾ ਹੀ ਹੁੰਦਾ ਆ। ਉਹ ਸਾਡੇ ਲਈ ਬਹੁਤ ਵੱਡੀ ਪ੍ਰਿਵਿਲੇਜ ਆ ਕਿ ਪਾਣੀ ਐਨ ਸੋਹਣਾ ਵਧੀਆ ਹਰ ਵੇਲੇ ਆਉਂਦਾ ਆ ਨਾ। ਤਾਂ ਫਿਰ ਜਿਹੜਾ ਸਾਡਾ ਗਾਰਬੇਜ ਆ ਇੱਥੇ, ਟਰੈਸ਼ ਹੁੰਦਾ ਆ, ਉਹਨੂੰ ਵੀ ਲੈ ਕੇ ਜਾਂਦੇ ਆ ਸਿਟੀ ਵਾਲੇ, ਸਾਨੂੰ ਉਹਦਾ ਵੀ ਬਿੱਲ ਦੇਣਾ ਪੈਂਦਾ ਆ। ਪਾਣੀ ਦਾ ਤਾਂ ਟਰੈਸ਼ ਵਾਲਾ ਬਿੱਲ ਇਕੱਠਾ ਹੁੰਦਾ ਨਾ। So okay, property tax, more insurance, ਘਰਾਂ ਦੀ ਜਿਹੜੀ ਫਾਇਰ ਐਂਡ ਥੈਫਟ the insurance ਹੁੰਦੀ ਆ, ਫਿਰ ਤੀਸਰੇ ਨੰਬਰ ਤੇ ਗੈਸ ਦਾ ਬਿੱਲ, ਪਾਣੀ ਦਾ ਤਾਂ ਗਾਰਬੇਜ ਦਾ ਬਿੱਲ ਇਕੱਠਾ ਹੁੰਦਾ ਆ। ਪੰਜਵੇਂ ਨੰਬਰ ਤੇ ਬਿਜਲੀ ਦਾ ਬਿੱਲ। ਗੈਸ ਦਾ ਬਿੱਲ ਸਰਦੀਆਂ ਵਿੱਚ ਜ਼ਿਆਦਾ, ਗਰਮੀਆਂ ਵਿੱਚ ਘੱਟ। ਬਿਜਲੀ ਦਾ ਬਿੱਲ ਯੂਜੂਅਲੀ ਗਰਮੀਆਂ ਦੇ ਵਿੱਚ ਥੋੜ੍ਹਾ ਜ਼ਿਆਦਾ, ਸਰਦੀਆਂ ਦੇ ਵਿੱਚ ਬਿਜਲੀ ਦਾ ਬਰਾਬਰ ਕੁ ਹੀ ਹੁੰਦਾ। ਤਾਂ ਇਹ ਸਾਰੇ ਬਿੱਲ ਮਿਲਾ ਕੇ ਤੁਹਾਡਾ ਐਵਰੇਜ ਛੋਟੇ ਘਰ ਦਾ ਖਰਚਾ ਮੇਰੇ ਹਿਸਾਬ ਨਾਲ 1500 ਡਾਲਰ ਪੱਕਾ ਆ। ਉਹ ਤੋਂ ਇਲਾਵਾ ਤੁਹਾਡੀ ਘਰਾਂ ਦੀ ਕਿਸ਼ਤ ਜਿਹੜੀ ਤੁਸੀਂ ਬੈਂਕ ਤੋਂ ਲੈਂਦੇ, ਲੋਨ ਲੈਂਦੇ ਆ ਨਾ, ਉਹਦੀ ਕਿਸ਼ਤ। ਤਾਂ ਇਹ ਵਾਲੀ ਜਾਣਕਾਰੀ ਜਿਹੜੇ ਨਵੇਂ ਲੋਕੀ ਆਉਂਦੇ ਆ ਇੱਥੇ ਉਹਨਾਂ ਵਾਸਤੇ, ਤਾਂ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਜਦੋਂ ਉਹਨਾਂ ਦੇ ਸਿਰ ਤੇ ਇਹ ਖਰਚੇ ਪੈਣ ਤਾਂ ਉਹਨਾਂ ਨੂੰ ਪਤਾ ਹੋਵੇ ਕਿ ਉਹ ਕੀ ਐਕਸਪੈਕਟੇਸ਼ਨਸ ਆ ਨਾ ਲਾਈਫ ਦੀਆਂ, ਲਾਈਕ ਕੈਨੇਡਾ ਦੇ ਵਿੱਚ ਤੇ ਬਾਕੀ ਹੋਰਾਂ ਬਾਹਰਲੇ ਦੇਸ਼ਾਂ ਦੇ ਵਿੱਚ। ਜੇ ਇਹ ਨਹੀਂ ਚੀਜ਼ਾਂ ਪਤਾ ਹੋਊਗੀਆਂ ਤਾਂ ਸਾਡੇ ਲਈ ਆਪਣੀਆਂ ਡਿਸੀਜਨਸ ਮੇਕ ਕਰਨਾ ਕਿ ਸਾਨੂੰ ਕਿੰਨਾ ਪੈਸਾ ਚਾਹੀਦਾ ਆ ਜ਼ਿੰਦਗੀ ਨੂੰ ਵਧੀਆ ਜੀਣ ਵਾਸਤੇ ਇੱਦਾਂ ਦੇ ਦੇਸ਼ਾਂ ਦੇ ਵਿੱਚ, ਉਹਦਾ ਅਨੁਮਾਨ ਲਗਾਉਣਾ ਥੋੜ੍ਹਾ ਔਖਾ ਹੁੰਦਾ ਨਾ। ਫਿਰ ਇਹ ਹਰ ਇੱਕ ਬੱਚੇ ਨੂੰ ਤਾਂ ਨਿਊ ਕਮਰਸ ਵਾਸਤੇ ਜ਼ਰੂਰੀ ਹੈ ਇਹ ਚੀਜ਼ਾਂ ਦੀ ਜਾਣਕਾਰੀ।